ਇੱਕ ਗੱਲ ਤਾਂ ਬਿਲਕੁਲ ਚਿੱਟੇ ਦਿਨ ਵਾਂਗੂ ਸਾਫ਼ ਹੋ ਗਈ ਆ ਕਿ Lakha Sidhana ਬਲੈਕਮੇਲਰ ਆ। ਇਹ ਵੀ ਗੱਲ ਸਾਫ਼ ਹੋ ਗਈ ਕਿ ਅਮਿਤੋਜ ਮਾਨ ਵੀ ਬਲੈਕਮੇਲਰ ਆ। ਇਹ ਵੀ ਗੱਲ ਸਾਫ਼ ਹੋ ਗਈ ਆ ਕਿ ਜਿਹੜੇ ਨਾਲ ਫਿਰਦੇ ਸੀ ਬੰਦੇ, ਉਹ ਸੱਚੀ ਮੁੱਚੀ ਬਲੈਕਮੇਲਰ ਆ। ਬਲੈਕਮੇਲਰ ਕਿਉਂ ਨਾ ਕਹੀਏ? ਪੂਰਾ ਪੰਜਾਬ ਹੁਣ ਬਲੈਕਮੇਲਰ ਕਹੂਗਾ। ਹਰ ਕਿਸੇ ਦਾ ਫਰਜ਼ ਬਣਦਾ, ਹਰ ਬੰਦੇ ਦਾ ਫਰਜ਼ ਬਣਦਾ, ਹਰ ਭੈਣ ਦਾ ਫਰਜ਼ ਬਣਦਾ ਕਿ ਇਹਨਾਂ ਨੂੰ ਬਲੈਕਮੇਲਰ ਕਿਹਾ ਜਾਵੇ। Blackmailer, blackmailer, blackmailer. ਆਪਾਂ ਇਦਾਂ ਦੇ ਲੋਕਾਂ ਨੂੰ ਬਲੈਕਮੇਲਰ ਹੀ ਕਹਿਣਾ, ਕਿਉਂਕਿ ਇਹ ਤਾਂ ਪਾਣੀ ਦੀ ਗੱਲ ਕਰਦੇ ਆ, ਇਹਨਾਂ ਦੀ ਕੀ ਮਜਾਲ ਹੁੰਦੀ ਆ? ਜੇਕਰ ਇਹ ਕਾਲੇ ਪਾਣੀ ਦੀ ਗੱਲ ਕਰਨਗੇ, ਜੇਕਰ ਇਹ ਬੁੱਢੇ ਨਾਲੇ ਦੀ ਗੱਲ ਕਰਨਗੇ, ਜੇਕਰ ਇਹ ਬੰਨ ਮਾਰਨ ਦੀ ਗੱਲ ਕਰਨਗੇ, ਤੇ ਆਪਾਂ ਇਹਨਾਂ ਨੂੰ ਬਲੈਕਮੇਲਰ ਕਵਾਂਗੇ। ਆਪਾਂ ਤਾਂ ਉਹਨਾਂ ਨੂੰ ਚੰਗੇ ਕਵਾਂਗੇ ਜਿਹੜੇ ਕਿ ਇੱਥੇ ਕਈ ਸੈਂਕੜੇ ਕਰੋੜ ਰੁਪਏ ਦੇ ਬਜਟ ਦੀ ਗੱਲ ਕਰਦੇ ਆ। ਉਹ ਬੰਦੇ ਕਹਿੰਦੇ ਜੀ ਕਿ ਅਸੀਂ ਬੁੱਢੇ ਨਾਲੇ ਦੀ ਸਫਾਈ ਕਰਾਂਗੇ, ਇਹਨੂੰ ਬਿਲਕੁਲ ਨਿਤਰਿਆ ਹੋਇਆ ਪਾਣੀ ਬਣਾ ਦਿਆਂਗੇ, ਆਪਾਂ ਤਾਂ ਜੀ ਇੱਥੇ ਕਮਾਲਾਂ ਕਰ ਦਿਆਂਗੇ। ਉਹ ਬੰਦੇ ਚੰਗੇ ਆ, ਪਰ ਜਿਹੜੇ ਬੰਦੇ ਸੰਘਰਸ਼ ਕਰਨਗੇ ਸੱਚੀ ਮੁੱਚੀ ਬਲੈਕਮੇਲਰ ਹੀ ਹੁੰਦੇ ਆ। ਇਹ ਬਲੈਕਮੇਲਰ ਐਸੇ ਹੁੰਦੇ ਵੀ ਮਾਫ ਨਹੀਂ ਕਰਨੇ ਚਾਹੀਦੇ। ਇਹਨਾਂ ਬਲੈਕਮੇਲਰਾਂ ਨੂੰ ਫੜ ਕੇ ਸੀਖਾਂ ਦੇ ਪਿੱਛੇ ਕਰ ਦੇਣਾ ਚਾਹੀਦਾ। ਇਹਨਾਂ ਦੀ ਕੀ ਮਜਾਲ ਪੰਜਾਬ ਦੇ ਪਾਣੀ ਦੀ ਗੱਲ ਕਰਨ, ਇਹਨਾਂ ਦੀ ਕੀ ਮਜਾਲ ਪੰਜਾਬ ਦੇ ਵਾਤਾਵਰਨ ਦੀ ਗੱਲ ਕਰਨ, ਇਹਨਾਂ ਦੀ ਕੀ ਮਜਾਲ ਕੁਦਰਤੀ ਸੋਮਿਆਂ ਦੇ ਖਿਲਵਾੜ ਨੂੰ ਰੋਕਣ ਦੀ ਗੱਲ ਕਰਨ, ਇਹਨਾਂ ਦੀ ਕੀ ਮਜਾਲ ਵੀ ਭਾਈ ਪੰਜਾਬ ਦੇ ਵਿੱਚ ਜਿਹੜੀਆਂ ਦਰਪੇਸ਼ ਚੁਣੌਤੀਆਂ ਉਹਦੀ ਬਾਤ ਪਾਉਣ। ਤੇ ਆਪਾਂ ਤਾਂ ਵੈਸੇ ਨਜ਼ਾਰੇ ਲੁੱਟਾਂਗੇ, ਆਪਾਂ ਨੂੰ ਕੀ ਆ, ਅੱਗ ਲੱਗੇ ਸਾਰੇ ਸਮਾਜ ਨੂੰ, ਪਾਣੀ ਜਿੰਨਾ ਮਰਜ਼ੀ ਗੰਧਲਾ ਹੋ ਜੇ, ਆਪਾਂ ਤਾਂ ਇਹਨਾਂ ਨੂੰ ਬਲੈਕਮੇਲਰ ਕਹਿਣਾ। ਪਰ ਇਹਨਾਂ ਬਲੈਕਮੇਲਰਾਂ ਨੇ ਜਿਹੜੀ ਕਮਾਲ ਕੀਤੀ ਆ, ਉਹਦੇ ਬਾਰੇ ਅਖਬਾਰਾਂ ਦੀਆਂ ਸੁਰਖੀਆਂ ਮੇਰੇ ਖਿਆਲ ਤੁਸੀਂ ਪੜ੍ਹ ਲਈਆਂ ਹੋਣੀਆਂ। ਇਹਨਾਂ ਬਲੈਕਮੇਲਰਾਂ ਨੇ ਜਿਹੜੀ ਅੱਤ ਕਰਾਤੀ ਆ ਚੰਗਿਆਈ ਦੇ ਪੱਖ ਤੋਂ, ਸਿਰਾ ਲਾਤਾ ਜਿਹੜਾ ਚੰਗਿਆਈ ਦੇ ਪੱਖ ਤੋਂ, ਉਹਨੇ ਸੱਚੀ ਮੁੱਚੀ ਬਹੁਤ ਵੱਡੇ ਪੱਧਰ ਦੇ ਉੱਤੇ ਅਖਬਾਰਾਂ ਦੀਆਂ ਸੁਰਖੀਆਂ ਮੱਲੀਆਂ। ਕੱਲੇ ਕੱਲੇ ਬੰਦੇ ਦੇ ਮੋਬਾਈਲ ਦੇ ਵਿੱਚ, ਕਿਉਂਕਿ ਆਪਾਂ ਨੂੰ ਤਾਂ ਆਦਤ ਹੈਗੀ ਵੀ ਐਂ ਵੇਖਣਾ, ਐਂ ਕਰਕੇ, ਐਂ ਕਰਕੇ, ਐਂ ਕਰਕੇ, ਉਹ ਸਾਰੀਆਂ ਚੀਜ਼ਾਂ ਮੇਰਾ ਖਿਆਲ ਵੀ ਤੁਹਾਡੇ ਵੀ ਧਿਆਨ ਗੋਚਰੇ ਆ ਗਈਆਂ ਹੋਣੀਆਂ, ਕਿਉਂਕਿ ਇਹਨਾਂ ਬਲੈਕਮੇਲਰਾਂ ਨੇ ਜਾ ਕੇ ਉੱਥੇ ਬੰਨ ਮਾਰਨ ਦੀ ਕੋਸ਼ਿਸ਼ ਕੀਤੀ। ਉੱਥੇ ਵੱਡੇ ਪੱਧਰ ਦੇ ਉੱਤੇ ਪੁਲਿਸ ਜਿਹੜੀ ਕਿ ਮੇਰਾ ਖਿਆਲ ਹੈ ਜੇ ਮੈਂ ਗਲਤ ਨਾ ਹੋਵਾਂ ਤਾਂ ਲਗਭਗ ਤਿੰਨ ਹਜ਼ਾਰ ਪੁਲਿਸ ਕਰਮਚਾਰੀ ਲਾਏ ਗਏ ਸੀਗੇ ਵੀ ਇਹਨਾਂ ਨੂੰ ਉੱਥੇ ਪਹੁੰਚਣ ਨਹੀਂ ਦੇਣਾ। ਲੱਖੇ ਸਿਧਾਣੇ ਦੀ ਗੱਡੀ ਜਿਸ ਤਰੀਕੇ ਨਾਲ ਉੱਥੇ ਘੇਰੀ ਗਈ ਸੀ, ਹਾਲਾਂਕਿ ਕਈ ਘੰਟੇ ਪੁਰਾਣੀ ਗੱਲ ਹੋ ਗਈ, ਪਰ ਜਿਸ ਤਰੀਕੇ ਨਾਲ ਗੱਡੀ ਘੇਰੀ ਗਈ, ਲੱਗਦਾ ਐ ਸੀ ਵੀ ਕੋਈ ਬਹੁਤ ਵੱਡਾ ਸਮਾਜ ਸੇਵੀ ਨਹੀਂ, ਕੋਈ ਬਹੁਤ ਵੱਡਾ ਸਮਾਜ ਨੂੰ ਨੁਕਸਾਨ ਪਹੁੰਚਾਉਣ ਵਾਲਾ ਖੂੰਖਾਰ ਬੰਦਾ, ਐਡਾ ਖਤਰਨਾਕ ਬੰਦਾ, ਉਹਨੂੰ ਪੁਲਿਸ ਨੇ ਘੇਰਾ ਪਾਇਆ, ਉਹਦੀ ਗੱਡੀ ਦੇ ਸ਼ੀਸ਼ੇ ਭੰਨੇ ਵੀ ਉਹਦੇ ਕੋਲੋਂ ਕੋਈ ਬਹੁਤ ਖਤਰਨਾਕ ਚੀਜ਼ਾਂ ਲੱਭਣੀਆਂ ਸੀ, ਉਹਦੀ ਗੱਡੀ ਦੇ ਸ਼ੀਸ਼ੇ ਭੰਨ ਤੇ, ਪਰ ਉਹ ਉੱਥੇ ਪਹੁੰਚਿਆ ਤੇ ਪ੍ਰਸ਼ਾਸਨ ਨੇ ਸੱਤ ਦਿਨ ਦਾ ਭਾਈ ਸਮਾਂ ਮੰਗਿਆ ਵੀ ਸੱਤ ਦਿਨ ਦੇ ਵਿੱਚ ਵਿੱਚ ਅਸੀਂ ਜਿਹੜਾ ਪਾਣੀ ਗੰਦਾ ਪੈਂਦਾ ਉਹਦੇ ਬਾਰੇ ਅਸੀਂ ਕੁਝ ਨਾ ਕੁਝ ਕਰਦੇ ਹਾਂ। ਇਹ ਪੰਜਾਬੀਆਂ ਦੀ ਪਹਿਲੀ ਜਿੱਤ ਮੰਨਦਾ ਮੈਂ ਪਾਣੀ ਦੇ ਮਾਮਲੇ ਦੇ ਉੱਤੇ। ਹਾਲਾਂਕਿ ਅਤੀਤ ਦੇ ਵੱਲ ਅਸੀਂ ਝਾਤ ਮਾਰ ਗਏ, ਬਹੁਤ ਸਾਰੇ ਪਾਣੀ ਦੇ ਉੱਤੇ ਵੀ ਸੰਘਰਸ਼ ਹੋਏ ਆ, ਧਰਤੀ ਦੀ ਗੱਲ ਵੀ ਹੁੰਦੀ ਰਹੀ ਹੈ, ਪਰ ਅੱਜ ਦੇ ਸੰਦਰਭ ਦੇ ਵਿੱਚ ਵਾਤਾਵਰਨ ਦੀ ਤੇ ਪਾਣੀ ਦੀ ਗੱਲ ਤੇ ਦਰਖਤਾਂ ਦੀ ਗੱਲ ਕਿੰਨੀ ਕੁ ਹੁੰਦੀ ਹੈ, ਇਹ ਤੁਸੀਂ ਆਪਦੇ ਆਪ ਦੇ ਵੱਲ ਝਾਤ ਮਾਰ ਕੇ ਦੇਖ ਲਓ। ਕਿਸੇ ਵੀ ਸਰਕਾਰ ਨੂੰ ਇਸ ਗੱਲ ਦਾ ਫਿਕਰ ਹੈ ਕਿ ਬੁੱਢਾ ਨਾਲਾ ਇੱਕ ਹੋ ਗਿਆ, ਪਰ ਪੰਜਾਬ ਦੇ ਵਿੱਚ ਤੁਹਾਡੇ ਆਲੇ ਦੁਆਲੇ ਦੇ ਖੇਤਰ ਦੇ ਵਿੱਚ ਕਿੰਨੀ ਵੱਡੀ ਗਿਣਤੀ ਦੇ ਵਿੱਚ ਨਾਲੇ, ਨਦੀਆਂ ਇਹੋ ਜਿਹੇ ਸਨ ਜਿਹੜੇ ਕਿ ਅੱਜ ਬੇੜਾ ਗਰਕ ਕਰਕੇ ਅਸੀਂ ਆਪ ਰੱਖਤਾ ਕੱਲੇ ਕੱਲੇ ਬੰਦੇ ਨੇ ਤੇ ਸਾਡੀਆਂ ਫੈਕਟਰੀਆਂ ਵਾਲਿਆਂ ਦੇ ਇੱਕ ਹਿੱਸੇ ਨੇ ਕਰਕੇ ਰੱਖਤਾ। ਤੇ ਜਦੋਂ ਇਹਨਾਂ ਦੇ ਖਿਲਾਫ ਸੰਘਰਸ਼ ਦੀ ਗੱਲ ਕਹੀ ਜਾਊਗੀ, ਫਿਰ ਇਹ ਪ੍ਰੈਸ ਕਾਨਫਰੰਸ ਕਰਦੇ ਬਲੈਕਮੇਲਰ ਹਨ ਇਹ, ਇਹ ਬਲੈਕਮੇਲਰ ਹਨ, ਇਹਨਾਂ ਬਲੈਕਮੇਲਰਾਂ ਨੂੰ ਟੱਕਰਾਂਗੇ। ਪਰ ਸਾਨੂੰ ਚੰਗਾ ਲੱਗਾ, ਸੱਚੀ ਮੁੱਚੀ ਚੰਗਾ ਲੱਗਾ ਵੀ ਪੰਜਾਬੀਆਂ ਨੇ ਇਕੱਠੇ ਹੋ ਕੇ ਇੱਥੇ ਬੰਨ ਮਾਰਨ ਦੀ ਗੱਲ ਕਹੀ ਤੇ ਕਾਲੇ ਹੁੰਦੇ ਪਾਣੀ ਨੂੰ ਬਚਾਉਣ ਦੀ ਗੱਲ ਕਹੀ। ਜਿਹੜਾ ਪਾਣੀ ਰੋਗ ਵੰਡਦਾ, ਜਿਹੜਾ ਕਿ ਜੀਵਨਦਾਨ ਪਾਣੀ ਜਿਹੜਾ ਕਿ ਰੋਗ ਵੰਡ ਰਿਹਾ, ਉਸ ਪਾਣੀ ਦੇ ਖਿਲਾਫ ਸੰਘਰਸ਼ ਕਰਨ ਦੀ ਗੱਲ ਕਹੀ। ਮੈਨੂੰ ਜ਼ਾਤੀ ਤੌਰ ਤੇ ਬਹੁਤ ਚੰਗੀ ਗੱਲ ਲੱਗੀ। ਜਿਹੜੇ ਵੀ ਭੈਣਾਂ ਵੀਰ ਉੱਥੇ ਪਹੁੰਚੇ, ਤੁਹਾਨੂੰ ਸੱਚੀ ਮੁੱਚੀ ਸਲਾਮ ਕਰਨੀ ਬਣਦੀ ਆ। ਤੁਸੀਂ ਇਸ ਧਾਰਨਾ ਨੂੰ ਤੋੜਤਾ ਕਿ ਸਾਰੇ ਪੰਜਾਬੀ ਰੀਲਾਂ ਦੇ ਉੱਤੇ ਯੱਕੜ ਮਾਰਨ ਵਾਲੇ ਆ। ਤੁਸੀਂ ਇਸ ਧਾਰਨਾ ਨੂੰ ਤੋੜਤਾ ਕਿ ਸਾਰੇ ਪੰਜਾਬੀ ਨੁਕਸ ਕੱਢਣ ਵਾਲੇ ਆ। ਤੁਸੀਂ ਇਸ ਧਾਰਨਾ ਨੂੰ ਬਦਲ ਕੇ ਰੱਖਤਾ ਵੀ ਪੰਜਾਬੀ ਇਕੱਲੇ ਗੱਲਾਂ ਵਾਲੇ ਆ, ਕੁਝ ਕਰਕੇ ਦਿਖਾਉਣ ਵਾਲੇ ਨਹੀਂ। ਜਿਹੜੇ ਵੀ ਉੱਥੇ ਗਏ, ਉਹ ਸੈਂਕੜੇ ਗਏ, ਹਜ਼ਾਰਾਂ ਗਏ, ਜਿੱਥੋਂ ਵੀ ਗਏ, ਉਹਨਾਂ ਨੂੰ ਸਲਾਮ ਕਰਨੀ ਬਣਦੀ। ਪਰ ਪੰਜਾਬੀਓ, ਇੱਕ ਗੱਲ ਤੁਸੀਂ ਜ਼ਰੂਰ ਚੇਤੇ ਦੇ ਵਿੱਚ ਰੱਖਿਓ, ਸ਼ਾਇਦ ਤੁਹਾਡਾ ਇਸ ਪ੍ਰਸੰਗ ਦੇ ਵੱਲ ਖਿਆਲ ਨਾ ਗਿਆ ਹੋਵੇ, ਕਿਉਂਕਿ ਇਸ ਥਾਂ ਦੇ ਉੱਤੇ ਪ੍ਰਵਾਸੀ ਮਜ਼ਦੂਰ ਲਾ ਦਿੱਤੇ ਗਏ ਸੀ। ਅਸੀਂ ਕੋਈ ਪ੍ਰਵਾਸੀ ਮਜ਼ਦੂਰਾਂ ਦੇ ਖਿਲਾਫ ਨਹੀਂ ਹੈਗੇ, ਫੈਕਟਰੀਆਂ ਵੀ ਚੱਲਣੀਆਂ ਚਾਹੀਦੀਆਂ, ਪ੍ਰਵਾਸੀ ਮਜ਼ਦੂਰ ਵੀ ਕਿਰਤ ਕਰਨ ਆਉਂਦੇ ਆ, ਉਹਨਾਂ ਕਿਰਤੀਆਂ ਨੂੰ ਅਸੀਂ ਸਲਾਮ ਕਰਦੇ। ਪਰ ਜਿਸ ਤਰੀਕੇ ਦੇ ਨਾਲ ਫੈਕਟਰੀਆਂ ਵਾਲਿਆਂ ਨੇ ਟਰੱਕਾਂ ਦੇ ਟਰੱਕ ਭਰ ਕੇ ਤੇ ਪ੍ਰਵਾਸੀ ਮਜ਼ਦੂਰ ਉੱਥੇ ਬੁੱਢੇ ਨਾਲੇ ਤੇ ਖੜੇ ਕਰਤੇ, ਮਨਸ਼ਾ ਉਹਨਾਂ ਦਾ ਇਹ ਸੀ ਇਧਰੋਂ ਪੰਜਾਬੀ ਆਉਣਗੇ, ਉਧਰੋਂ ਪ੍ਰਵਾਸੀ ਆਉਣਗੇ ਤੇ ਆਪਸ ਦੇ ਵਿੱਚ ਜੇਕਰ ਭਿੜ ਪਏ ਤਾਂ ਫਿਰ ਕਾਲੇ ਪਾਣੀ ਦੀ ਗੱਲ, ਬੁੱਢੇ ਨਾਲੇ ਦੀ ਗੱਲ ਇੱਕ ਪਾਸੇ ਹੋ ਜੂ, ਇਹ ਲੜਾਈ ਹੋਰ ਪ੍ਰਸੰਗ ਦੇ ਵਿੱਚ ਚੱਲ ਪਏ। ਚੰਗੀ ਗੱਲ ਆ, ਸਾਡੇ ਸੂਝਵਾਨ ਪੰਜਾਬੀਆਂ ਨੇ, ਸਾਡੀ ਜਵਾਨੀ ਨੇ, ਅਗਵਾਈ ਕਰਨ ਵਾਲਿਆਂ ਨੇ ਇਸ ਲੜਾਈ ਨੂੰ ਬੂਰ ਨਹੀਂ ਪੈਣ ਦਿੱਤਾ। ਇਸ ਥਾਂ ਦੇ ਉੱਤੇ ਲੜਾਈ ਲੜੀ ਗਈ ਹੈ, ਸੰਘਰਸ਼ ਦੀ ਗੱਲ ਕੀਤੀ ਗਈ ਹੈ ਸ਼ਾਂਤਮਈ ਤਰੀਕੇ ਦੇ ਨਾਲ, ਕਿਸੇ ਨਾਲ ਕੋਈ ਧੱਕਾ ਨਹੀਂ ਹੋਇਆ, ਕਿਸੇ ਦੇ ਨਾਲ ਕੋਈ ਸੱਟ ਫੇਟ ਮਾਰਨ ਦੀ ਗੱਲ ਨਹੀਂ ਕੀਤੀ। ਇਹ ਬਹੁਤ ਸਿਆਣਪ ਵਾਲੀ ਗੱਲ ਆ। ਸੋ ਤੁਸੀਂ ਇਹ ਦੇਖੋ ਵੀ ਅੱਜ ਲੁਧਿਆਣਾ ਖੇਤਰ ਦੇ ਵਿੱਚ ਪ੍ਰਵਾਸੀ ਮਜ਼ਦੂਰਾਂ ਦੀ ਗਿਣਤੀ ਕਿੰਨੀ ਹੈ ਤੇ ਪੰਜਾਬੀਆਂ ਦੀ ਕਿੰਨੀ ਆ। ਜੇ ਇਹ ਗੱਲ ਕਹੀਏ ਫਿਰ ਕਈ ਬੰਦੇ ਕਹਿੰਦੇ ਨੇ, ਲੈ ਤੁਸੀਂ ਨਹੀਂ ਜਾ ਕੇ ਕੈਨੇਡਾ ਦੇ ਵਿੱਚ ਪੈਰ ਪੱਕੇ ਕੀਤੇ, ਤੁਸੀਂ ਨਹੀਂ ਫਲਾਣੇ ਦੇਸ਼ ਦੇ ਵਿੱਚ ਜਾ ਕੇ ਕੰਮ ਕਰਦੇ। ਜਿਹੜੇ ਪੰਜਾਬੀ ਜਾਂ ਭਾਰਤੀ ਜਾਂ ਹੋਰ ਦੇਸ਼ਾਂ ਵਾਲੇ ਵੱਖ-ਵੱਖ ਦੇਸ਼ਾਂ ਦੇ ਵਿੱਚ ਜਾਂਦੇ ਆ, ਉਹ ਉੱਥੋਂ ਦੇ ਨਿਯਮ ਤੇ ਸ਼ਰਤਾਂ ਦੇ ਮੁਤਾਬਕ ਉਹਨਾਂ ਦੀ ਕਸਵੱਟੀ ਤੇ ਖਰੇ ਉਤਰਦੇ ਆ, ਟੈਕਸ ਜਮ੍ਹਾਂ ਕਰਵਾਉਂਦੇ ਆ, ਪੈਸੇ ਦਿੰਦੇ ਆ, ਉਸ ਤੋਂ ਬਾਅਦ ਬਹੁਤ ਵੱਡੇ ਪੱਧਰ ਤੇ ਸੰਘਰਸ਼ ਕਰਦੇ ਤੇ ਫਿਰ ਜਾ ਕੇ ਪੱਕੇ ਹੁੰਦੇ ਆ। ਪਰ ਇੱਥੇ ਪੰਜਾਬ ਦੇ ਵਿੱਚ ਜਿਹੜਾ ਆਉਂਦਾ, ਦਿਓ ਇਹਨੂੰ ਆਧਾਰ ਕਾਰਡ, ਜਿਹੜਾ ਆਉਂਦਾ ਦਿਓ ਇਹਨੂੰ ਵੋਟਰ ਕਾਰਡ, ਜਿਹੜਾ ਆਉਂਦਾ ਬਣਾਓ ਇਹਦਾ ਰਾਸ਼ਨ ਕਾਰਡ। ਆਪਣੀਆਂ ਵੋਟਾਂ ਦੇ ਚੱਕਰ ਦੇ ਵਿੱਚ ਪੰਜਾਬੀ ਕੀ ਤੋਂ ਕੀ ਬਣਦੇ ਜਾਂਦੇ। ਤੇ ਇੱਕ ਗੱਲ ਬੜੀ ਸਾਫ਼ ਤੇ ਸਪਸ਼ਟ ਹੈ, ਜੇਕਰ ਇਹੀ ਹਾਲਾਤ ਰਹੇ, ਆਉਂਦੇ ਸਮੇਂ ਦੇ ਵਿੱਚ ਸਿੱਖ ਪੰਜਾਬ ਦੇ ਵਿੱਚ ਵੀ ਘੱਟ ਗਿਣਤੀ ਦੇ ਵਿੱਚ ਹੋਣਗੇ, ਲਿਖ ਕੇ ਰੱਖ ਲਓ। ਤੁਸੀਂ ਆਪਦੇ ਆਲੇ ਦੁਆਲੇ ਝਾਤ ਮਾਰ ਲਓ, ਆਪਣੇ ਪਿੰਡ ਦੇ ਵੱਲ ਝਾਤ ਮਾਰੋ, ਖੇਤਾਂ ਦੇ ਵਿੱਚ ਕੰਮ ਕਰਨ ਵਾਲੇ ਬੰਦਿਆਂ ਦੇ ਵੱਲ ਝਾਤ ਮਾਰੋ, ਕਿੰਨੇ ਕੌਣ ਆ। ਤੁਸੀਂ ਬਾਜ਼ਾਰਾਂ ਦੇ ਵਿੱਚ ਝਾਤ ਮਾਰੋ, ਰੇਹੜੀਆਂ ਵਾਲੇ ਕੌਣ ਆ। ਤੁਸੀਂ ਇਹ ਦੇਖੋ ਵੀ ਗੱਡੀਆਂ ਚਲਾਉਣ ਵਾਲੇ ਕੌਣ ਕਿੰਨੇ ਹੈਗੇ ਆ। ਤੁਸੀਂ ਇਹ ਦੇਖੋ ਪ੍ਰਸ਼ਾਸਨਿਕ ਅਦਾਰਿਆਂ ਦੇ ਵਿੱਚ ਕੌਣ ਕਿਵੇਂ ਕਿਵੇਂ ਬੈਠਾ ਹੈਗਾ। ਤੁਸੀਂ ਇਹ ਦੇਖੋ ਵੀ ਬਾਕੀ ਵੱਖ-ਵੱਖ ਕੰਮਾਂ ਦੇ ਨਾਲ ਕਿੰਨੇ ਲੋਕ ਕਿਵੇਂ ਕਿਵੇਂ ਕਦੋਂ ਕਦੋਂ ਕਿੱਥੇ ਕਿੱਥੇ ਜੁੜੇ ਆ। ਤੁਹਾਨੂੰ ਆਪੇ ਤਸਵੀਰ ਸਾਹਮਣੇ ਆ ਜਾਊਗੀ। ਪਰ ਅਸੀਂ ਫਿਰ ਵੀ ਇਹ ਗੱਲ ਕਹਿੰਦੇ ਕਿ ਕਿਰਤੀਆਂ ਦਾ ਸਤਿਕਾਰ ਕਰਦੇ ਆ। ਇਹਨਾਂ ਕਿਰਤੀਆਂ ਨੂੰ ਇਹ ਨਹੀਂ ਪਤਾ ਕਿ ਬੁੱਢਾ ਨਾਲਾ ਕਦੇ ਬੁੱਢਾ ਦਰਿਆ ਹੁੰਦਾ ਸੀ। ਇਸ ਦਰਿਆ ਦੇ ਵਿੱਚ ਵਿਸਾਖੀ ਦੇ ਮੌਕੇ ਕਈ ਲੋਕ ਚੁੱਭੀ ਵੀ ਮਾਰ ਜਾਂਦੇ ਸੀ, ਪਰ ਅੱਜ ਇਹਦੇ ਕੋਲ ਜਾਣ ਤੋਂ ਡਰ ਲੱਗਦਾ। ਅੱਜ ਜੇਕਰ ਤੁਸੀਂ ਇਹਦੇ ਕੋਲ ਰਹਿੰਦੇ ਹੋਵੋ, ਤੁਹਾਨੂੰ ਚਮੜੀ ਦਾ ਰੋਗ ਹੁੰਦਾ। ਅੱਜ ਜੇਕਰ ਤੁਸੀਂ ਇਹਦੇ ਨਾਲੇ ਦੇ ਆਲੇ ਦੁਆਲੇ ਦੇ ਖੇਤਰ ਦੇ ਵਿੱਚ ਇੱਕ ਕਿਲੋਮੀਟਰ ਦੇ ਖੇਤਰ ਦੇ ਵਿੱਚ ਰਹਿੰਦੇ ਹੋਵੋ, ਤਾਂ ਤੁਹਾਨੂੰ ਕੈਂਸਰ, ਕਾਲਾ ਪੀਲੀਆ ਤੇ ਕਿਡਨੀਆਂ ਦਾ ਰੋਗ ਮਿਲਦਾ। ਅੱਜ ਤੁਹਾਨੂੰ ਚਮੜੀ ਦੇ ਰੋਗ ਦੇ ਨਾਲ ਨਾਲ ਤੁਹਾਡੀਆਂ ਅੱਖਾਂ ਦੀਆਂ ਪਲਕਾਂ ਉੱਡ ਜਾਂਦੀਆਂ।
ਅੱਜ ਹਾਲਾਤ ਇਹ ਹੈਗੇ ਆ, ਜਿਹੜੇ ਆਲੇ ਦੁਆਲੇ ਦੇ ਲੋਕ ਆ, ਮੈਂ ਕਦੇ ਕਦੇ ਹੈਰਾਨ ਹੁੰਨਾ ਵੀ ਨਾ ਦੀਵੇ ਥੱਲੇ ਹਮੇਸ਼ਾ ਹਨੇਰਾ ਹੁੰਦਾ, ਇਹ ਗੱਲ ਸਿਆਣੇ ਕਹਿੰਦੇ ਆ। ਪਰ ਜਿਵੇਂ ਲੁਧਿਆਣੇ ਦੇ ਲੋਕ ਘੱਟ ਗਿਣਤੀ ਦੇ ਵਿੱਚ ਉੱਥੇ ਗਏ ਤੇ ਬਾਕੀ ਪੂਰੇ ਪੰਜਾਬ ਤੇ ਪੰਜਾਬੋਂ ਬਾਹਰਲੇ ਖੇਤਰ ਦੇ ਲੋਕ ਗਏ, ਮੈਨੂੰ ਲੱਗਦਾ ਵੀ ਅਲਖ ਤਾਂ ਜਾਗੀ ਆ। ਮੈਨੂੰ ਲੱਗਦਾ ਵੀ ਜਾਗਦੇ ਲੋਕਾਂ ਨੂੰ ਸਲਾਮ ਜ਼ਰੂਰ ਕਰਨੀ ਬਣਦੀ ਹੈ, ਐਪਰੀਸ਼ੀਏਟ ਜ਼ਰੂਰ ਕਰਨਾ ਬਣਦਾ। ਮੇਰੀ ਕੱਲ ਇੱਕ ਵੱਡੇ ਨੇਤਾ ਨਾਲ ਗੱਲ ਹੋਈ ਲੁਧਿਆਣੇ ਦੇ ਵਿੱਚ ਰਹਿਣ ਵਾਲਾ। ਮੈਂ ਕਿਹਾ ਜੀ ਜੇਕਰ ਦੇਖੋ ਰਾਮਪੁਰਾ ਫੂਲ ਤੋਂ ਚੱਲ ਕੇ ਤੇ Lakha Sidhana ਇੱਥੇ ਆ ਕੇ ਸੰਘਰਸ਼ ਕਰ ਸਕਦਾ, ਮੋਹਾਲੀ ਤੋਂ ਚੱਲ ਕੇ ਬਾਬੂ ਸਿੰਘ ਮਾਨ ਦਾ ਪੁੱਤ ਅਮਿਤੋਜ ਮਾਨ ਮਰਾੜਾਂ ਵਾਲਾ, ਕਿਉਂਕਿ ਫਰੀਦਕੋਟ ਦੇ ਵਿੱਚ ਪਿੰਡ ਆ ਮਰਾੜ, ਜੇਕਰ ਉਹ ਮੋਹਾਲੀ ਦੇ ਵਿੱਚ ਰਹਿਣ ਵਾਲਾ ਬੰਦਾ ਇੱਥੇ ਆ ਕੇ ਸੰਘਰਸ਼ ਕਰ ਸਕਦਾ, ਇੰਨਾ ਵੱਡਾ ਕਾਫਲਾ ਪੈਦਾ ਕਰ ਸਕਦਾ, ਤੁਸੀਂ ਤਾਂ ਇੱਥੋਂ ਦੇ ਰਹਿਣ ਵਾਲੇ ਆ, ਤੁਹਾਡੀ ਤਾਂ ਰਾਜਨੀਤੀ ਜਿਉਂਦੀ ਹੀ ਇਸ ਸ਼ਹਿਰ ਦੇ ਕਰਕੇ ਤੁਸੀਂ ਕੋਮਾ 'ਚ ਗਏ ਹੋ। ਉਹਨੇ ਪਤਾ ਅੱਗੋਂ ਕੀ ਕਿਹਾ? ਕਹਿੰਦਾ ਯਾਰ ਸਾਡੀ ਪਾਰਟੀ ਨੂੰ ਇਹ ਵੱਡਾ ਮੁੱਦਾ ਲੱਗਦਾ ਨਹੀਂ, ਜੇ ਸਾਡੀ ਪਾਰਟੀ ਇਸ਼ਾਰਾ ਕਰੂਗੀ ਫਿਰ ਅਸੀਂ ਵੀ ਇਹਦੇ ਬਾਰੇ ਸੋਚ ਸਕਦੇ ਸੀ। ਪਰ ਕਹਿੰਦਾ ਜੀ ਸਾਨੂੰ ਇਸ ਗੱਲ ਦਾ ਮਲਾਲ ਜ਼ਰੂਰ ਆ ਵੀ ਇੰਨੇ ਵੱਡੇ ਮੁੱਦੇ ਦੇ ਉੱਤੇ ਅਸੀਂ ਬੋਲੇ ਨਹੀਂ, ਪਰ ਜੇਕਰ ਕੋਈ ਸਾਨੂੰ ਕਹੂਗਾ ਵੀ ਨਾਲ ਤੁਰੋ ਤੇ ਫਿਰ ਅਸੀਂ ਤੁਰ ਵੀ ਪਵਾਂਗੇ। ਜੇ ਬੰਦਾ ਕਹੂਗਾ ਜੀ ਕਿਸੇ ਤੁਹਾਨੂੰ ਕ੍ਰੈਡਿਟ ਹੀ ਨਹੀਂ ਦੇਣਾ ਤੇ ਫਿਰ ਭਾਈ ਅਸੀਂ ਕਿਉਂ ਤੁਰਾਂਗੇ? ਮੈਂ ਹੈਰਾਨ ਰਹਿ ਗਿਆ ਵੀ ਪਾਣੀ ਦੇ ਮੁੱਦੇ ਤੇ ਵੀ ਕ੍ਰੈਡਿਟ ਚਾਹੀਦਾ, ਹਵਾ ਤੇ ਵੀ ਕ੍ਰੈਡਿਟ ਚਾਹੀਦਾ, ਦਰਖਤਾਂ ਤੇ ਵੀ ਕ੍ਰੈਡਿਟ ਚਾਹੀਦਾ, ਮਰਿਆਂ ਤੇ ਵੀ ਕ੍ਰੈਡਿਟ ਚਾਹੀਦਾ, ਜਿਉਂਦਿਆਂ ਤੇ ਵੀ ਕ੍ਰੈਡਿਟ ਚਾਹੀਦਾ। ਯਾਰ ਆਪਾਂ ਨੂੰ ਇੱਦਾਂ ਤਾਂ ਨਹੀਂ ਕਰਨਾ ਚਾਹੀਦਾ। ਆਜੋ ਪਿੰਡ ਪਿੰਡ ਦੇ ਵਿੱਚ ਬਲੈਕਮੇਲਰ ਪੈਦਾ ਕਰੀਏ। ਆਪਾਂ ਬੜੇ ਚੰਗੇ ਸੁਚੱਜੀ ਸੋਚ ਵਾਲੇ ਨੁਕਸ ਕੱਢਣ ਵਾਲੇ ਤਾਂ ਪੈਦਾ ਕਰ ਲਏ। ਆਜੋ ਆਪਾਂ ਨੂੰ ਇਸ ਵੇਲੇ ਪੰਜਾਬ ਦੇ ਵਿੱਚ ਬਲੈਕਮੇਲਰਾਂ ਦੀ ਲੋੜ ਆ। ਉਹ ਬਲੈਕਮੇਲਰ ਨਹੀਂ ਜਿਹੜੇ ਤੁਹਾਨੂੰ ਕੁੰਡੀ ਲਾਉਂਦੇ ਆ, ਉਹ ਨਹੀਂ ਜਿਹੜੇ ਤੁਹਾਡੀਆਂ ਜੇਬਾਂ ਕੱਟਦੇ ਆ, ਉਹ ਨਹੀਂ ਜਿਹੜੇ ਤੁਹਾਨੂੰ ਧੋਖੇ 'ਚ ਰੱਖਦੇ ਆ, ਉਹ ਨਹੀਂ ਜਿਹੜੇ ਤੁਹਾਡੀਆਂ ਭਾਵਨਾਵਾਂ ਨੂੰ ਚੂੰਡ ਚੂੰਡ ਕੇ ਖਾਂਦੇ ਆ। ਉਹਨਾਂ ਬਲੈਕਮੇਲਰਾਂ ਦੀ ਇਸ ਵੇਲੇ ਪੰਜਾਬ ਨੂੰ ਲੋੜ ਆ ਜਿਹੜੇ ਬਲੈਕਮੇਲਰ ਪੰਜਾਬ ਦੇ ਹਿੱਤਾਂ ਤੇ ਹੱਕਾਂ ਦੀ ਗੱਲ ਕਰਨ। ਜਿਹੜੇ ਬਲੈਕਮੇਲਰ ਇਹਨਾਂ ਦੀ ਨਜ਼ਰ ਦੇ ਵਿੱਚ ਆ, ਇਹ ਉਹ ਨਹੀਂ ਜਿਹੜੇ ਉਹਨਾਂ ਦੀ ਨਜ਼ਰ ਦੇ ਵਿੱਚ ਆ, ਇਹਨਾਂ ਦੀ ਨਜ਼ਰ ਦੇ ਵਿੱਚ ਨਹੀਂ। ਪਰ ਪੰਜਾਬ ਦੇ ਲੋਕਾਂ ਨੂੰ ਸੱਚੀ ਮੁੱਚੀ ਸਿਰ ਤੋਂ ਕੰਮ ਲੈਣ ਦੀ ਲੋੜ ਹੈ। ਮੈਨੂੰ ਬਹੁਤ ਚੰਗਾ ਲੱਗਾ ਅਸੀਂ ਧਾਰਮਿਕ ਮਸਲਿਆਂ ਦੇ ਉੱਤੇ ਇਕੱਠ ਹੁੰਦੇ ਵੇਖੇ। ਅਸੀਂ ਜੀ ਹੁਣ ਤੱਕ ਇਕੱਠ ਹੁੰਦੇ ਦੇਖੇ ਜੀ ਰਾਜਨੀਤਿਕ ਲੋਕਾਂ ਦੇ ਲਈ। ਅਸੀਂ ਜੀ ਕਿਸੇ ਦੀ ਭਾਵਨਾ ਭੜਕ ਗਈ ਉੱਥੇ ਹਲਾ ਹਲਾ ਕਰਦੇ ਦੇਖੇ, ਹਰਲ ਹਰਲ ਕਰਦੇ ਅਸੀਂ ਇਹਨੂੰ ਤੁਰ ਪੈਂਦੇ ਹਾਂ, ਹਰਲ ਹਰਲ ਕਰਦੇ ਅਸੀਂ ਉਹਨੂੰ ਤੁਰ ਪੈਂਦੇ ਹਾਂ। ਪਰ ਚੰਗੀ ਗੱਲ ਆ ਵੀ ਪੰਜਾਬੀ ਪਾਣੀ ਦੇ ਮੁੱਦੇ ਦੇ ਉੱਤੇ, ਕਾਲੇ ਹੁੰਦੇ ਪਾਣੀ ਦੇ ਮੁੱਦੇ ਦੇ ਉੱਤੇ, ਰੋਗ ਵੰਡਦੇ ਪਾਣੀ ਦੇ ਮੁੱਦੇ ਦੇ ਉੱਤੇ, ਕੈਂਸਰ ਦਿੰਦੇ ਪਾਣੀ ਦੇ ਮੁੱਦੇ ਦੇ ਉੱਤੇ ਇਕੱਠੇ ਹੋਏ ਆ। ਸੋ ਆਜੋ ਆਪਾਂ ਇਕੱਠੇ ਹੋਣਾ ਸਿੱਖੀਏ ਤੇ ਨੁਕਸ ਕੱਢਣੇ ਬੰਦ ਕਰੀਏ। ਹੋ ਸਕਦਾ ਲੱਖੇ ਸਿਧਾਣੇ ਦੀ ਸੋਚ ਕੋਈ ਹੋਰ ਵੀ ਹੋਵੇ, ਮੈਂ ਕੋਈ ਦਾਅਵਾ ਨਹੀਂ ਕਰਦਾ, ਕਿਸੇ ਬੰਦੇ ਬਾਰੇ ਕੋਈ ਦਾਅਵਾ ਨਹੀਂ ਕੀਤਾ ਜਾ ਸਕਦਾ। ਉਹ ਜਿਵੇਂ ਇੱਕ ਸਿਆਣੇ ਨੇ ਗੱਲ ਨਹੀਂ ਕਹੀ, ਬਹੁਤ ਵੱਡਾ ਵਿਦਵਾਨ ਆ, ਉਹ ਕਹਿੰਦਾ ਮਨੁੱਖ ਨੂੰ ਇਹ ਤਾਂ ਪਤਾ ਵੀ ਮੰਗਲ ਗ੍ਰਹਿ ਦੇ ਉੱਤੇ ਪਾਣੀ ਹੈ ਕਿ ਨਹੀਂ, ਪਰ ਜਿਹੜਾ ਨਾਲ ਬੈਠਾ ਬੰਦਾ ਉਹਦੇ ਮਨ ਦੇ ਵਿੱਚ ਕੀ ਹੈ ਤੁਹਾਨੂੰ ਇਸ ਗੱਲ ਦੇ ਬਾਰੇ ਕਦੇ ਵੀ ਪਤਾ ਨਹੀਂ ਲੱਗਦਾ ਆਖਰੀ ਸਾਹ ਤੱਕ, ਕਿਉਂਕਿ ਉਹ ਬੰਦਾ ਗੁੱਝਾ ਹੁੰਦਾ, ਉਹਦੇ ਵਿੱਚ ਸੌ ਭੇਤ ਹੁੰਦੇ ਆ। ਹੋ ਸਕਦਾ ਲੱਖੇ ਸਿਧਾਣੇ ਦਾ ਕੋਈ ਸਿਆਸੀ ਮਕਸਦ ਹੋਵੇ, ਹੋ ਸਕਦਾ ਅਮਿਤੋਜ ਮਾਨ ਦਾ ਵੀ ਕੋਈ ਸਿਆਸੀ ਮਕਸਦ ਹੋਵੇ, ਹੋ ਸਕਦਾ ਨਾਲ ਤੁਰਨ ਵਾਲੇ ਕੁਝ ਹੋਰ ਲੋਕਾਂ ਦੇ ਸਿਆਸੀ ਮਕਸਦ ਵੀ ਹੋਣ, ਹੋ ਸਕਦਾ ਕੁਝ ਵੀ ਹੋ ਸਕਦਾ ਦੁਨੀਆ ਦੇ ਵਿੱਚ। ਪਰ ਜਿਹੜਾ ਕਾਲਾ ਹੋਇਆ ਪਾਣੀ ਹੈ ਤਾਂ ਦਿਸਦਾ ਨਾ, ਆਪਾਂ ਅੰਨ੍ਹੇ ਤਾਂ ਨਹੀਂ ਆ।
ਆਪਣੀਆਂ ਅੱਖਾਂ ਤਾਂ ਕੰਮ ਕਰਦੀਆਂ ਵੀ ਇਹ ਪਾਣੀ ਕਿਹੋ ਜਿਹੇ ਰੰਗ ਦਾ, ਇਹ ਪਾਣੀ ਕਿਹੋ ਜਿਹਾ ਹੁੰਦਾ ਸੀ, ਇੰਡਸਟਰੀ ਵਾਲਿਆਂ ਦੇ ਇੱਕ ਹਿੱਸੇ ਨੇ ਕਿਸ ਤਰੀਕੇ ਨਾਲ ਤਬਾਹ ਕਰਤੇ ਸਾਡੇ ਕੁਦਰਤੀ ਸੋਮੇ, ਕਿਵੇਂ ਆਪਣੇ ਨਿੱਜੀ ਹਿੱਤਾਂ ਤੇ ਹੱਕਾਂ ਦੀ ਖਾਤਰ ਇੰਡਸਟਰੀ ਵਾਲਿਆਂ ਨੇ, ਹੋਰ ਲੋਕਾਂ ਨੇ ਸੀਵਰੇਜ ਦਾ ਪਾਣੀ ਪਾ ਕੇ, ਡੇਅਰੀਆਂ ਵਾਲਾ ਪਾਣੀ ਪਾ ਕੇ ਇਹਨੂੰ ਤਬਾਹ ਕਰ ਦਿੱਤਾ। ਆਜੋ ਆਪਾਂ ਇਹਨਾਂ ਗੱਲਾਂ ਦੇ ਉੱਤੇ ਜਾਗਣਾ ਸ਼ੁਰੂ ਕਰੀਏ। ਜਿਹੜੇ ਵੀ ਲੋਕ ਚੰਗਾ ਕੰਮ ਕਰਦੇ ਆ, ਉਹਨਾਂ ਨੂੰ ਐਪਰੀਸ਼ੀਏਟ ਕਰਿਆ ਕਰੀਏ। ਹਾਂ, ਜਦੋਂ ਉਹ ਕੋਈ ਨਾ ਕੋਈ ਗਲਤ ਕੰਮ ਕਰਨਗੇ, ਉਦੋਂ ਸਾਰਥਕ ਸ਼ਬਦਾਂ ਦੇ ਵਿੱਚ ਆਲੋਚਨਾ ਵੀ ਕਰਾਂਗੇ। ਪਰ ਅੱਜ ਦੀ ਤਰੀਕ ਦੇ ਵਿੱਚ ਜੇਕਰ ਆਪਾਂ ਇਹੀ ਗੱਲ ਕਰੀਏ, ਲੈ ਐਂ ਥੋੜ੍ਹੀ ਹੁੰਦਾ, ਐਂ ਥੋੜ੍ਹੀ ਹੁੰਦਾ, ਇਹ ਫਿਰ ਸਾਡੀ ਆਪਣੀ ਨਿੱਜੀ ਸਮੱਸਿਆ, ਆਪਾਂ ਨੂੰ ਤਾਂ ਪਸੰਦ ਕੋਈ ਵੀ ਨਹੀਂ ਤੇ ਕਰਨਾ ਵੀ ਆਪਾਂ ਕੁਝ ਨਹੀਂ। ਪਰ ਜਿਹੜੇ ਲੋਕ ਵੀ ਕਰਦੇ ਕੁਝ ਨਾ ਕੁਝ, ਸਮਾਜ ਲਈ ਕੁਝ ਚੰਗਾ ਸੋਚਦੇ ਆ, ਪੰਜਾਬ ਲਈ ਕੁਝ ਚੰਗਾ ਸੋਚਦੇ ਆ, ਦੇਸ਼ ਲਈ ਕੁਝ ਚੰਗਾ ਸੋਚਦੇ ਆ, ਗਲੀ ਗੁਆਂਢ ਵਾਸਤੇ ਚੰਗਾ ਸੋਚਦੇ ਆ, ਸੱਚੀ ਮੁੱਚੀ ਉਹ ਸਿਫਤ ਦੇ ਹੱਕਦਾਰ ਆ, ਉਹ ਤਾੜੀਆਂ ਦੇ ਹੱਕਦਾਰ ਆ, ਉਹ ਸਲਾਮ ਦੇ ਹੱਕਦਾਰ ਆ। ਸੋ ਭਾਈ ਆਜੋ ਆਪਾਂ ਬਲੈਕਮੇਲਰ ਅਸਲ ਕੌਣ ਆ ਇਹਨੂੰ ਪਛਾਣਨਾ ਸ਼ੁਰੂ ਕਰੀਏ। ਇਹ ਫੈਕਟਰੀਆਂ ਵਾਲੇ ਜਿਹਨੂੰ ਕਹਿੰਦੇ ਆ, ਜਾਂ ਮੈਂ ਵੀ ਕਿਸੇ ਨੂੰ ਕਹਾਂ ਜੀ ਕਿ ਉਹ ਬਲੈਕਮੇਲਰ ਆ, ਇਹਦੀ ਕੋਈ ਤੁਕ ਨਹੀਂ ਬਣਦੀਗੀ। ਤੁਸੀਂ ਚੰਗੇ ਮਾੜੇ ਦਾ ਆਪ ਨਿਤਾਰਾ ਕਰਿਆ ਕਰਿਓ, ਚੰਗਾ ਕੌਣ ਆ ਤੇ ਮਾੜਾ ਕੌਣ ਇਹਦੇ ਬਾਰੇ ਸੋਚਿਆ ਕਰੋ। ਸੱਤ ਦਿਨ ਦੇ ਵਿੱਚ ਵਿੱਚ ਹੁਣ ਕਿਹੜੇ-ਕਿਹੜੇ ਅਦਾਰੇ, ਕਿਹੜੀਆਂ-ਕਿਹੜੀਆਂ ਫੈਕਟਰੀਆਂ ਦਾ ਪਾਣੀ ਇੱਥੇ ਪੈਣਾ ਬੰਦ ਹੁੰਦਾ, ਇਹ ਸਮੇਂ ਨੇ ਬਿਆਨ ਕਰਨਾ। ਪ੍ਰਸ਼ਾਸਨ ਕਈਆਂ ਹੋਈਆਂ ਗੱਲਾਂ ਦੇ ਉੱਤੇ ਕਿੰਨਾ ਖਰਾ ਉਤਰਦਾ, ਇਹ ਸਮੇਂ ਨੇ ਬਿਆਨ ਕਰਨਾ। ਪਰ ਸੰਘਰਸ਼ੀਲ ਲੋਕਾਂ ਨੂੰ ਸਲਾਮ, ਜ਼ਿੰਦਗੀ ਜ਼ਿੰਦਾਬਾਦ ਤੇ ਸਾਰਿਆਂ ਨੂੰ ਸੱਚੀ ਮੁੱਚੀ ਸਿਫਤ ਕਰਨੀ ਬਣਦੀ ਹੈ। ਸ਼ਾਬਾਸ਼।